ਹੋਰ ਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਪਣੇ ਚੈਨਲ ਤੇ ਸਵਾਗਤ ਆ। ਤੇ ਅੱਜ ਆਪਾਂ ਗੱਲਬਾਤ ਕਰਾਵਾਂਗੇ ਤੇ ਬੱਕਰੀਆਂ ਵਾਲਿਆਂ ਨਾਲ, ਤੇ ਆਪਾਂ ਪਿੰਡ ਬੁਰਜ ਵਿੱਚ ਆਏ ਹੋਏ ਆ ਤੇ ਆਪਾਂ ਗੱਲਬਾਤ ਕਰਾਉਂਦੇ ਆ ਬਾਈਆਂ ਨਾਲ। ਕੀ ਗੱਲਬਾਤ ਆ, ਜਾਓ। ਹੋਰ ਕਿਵੇਂ ਬਾਬਾ, ਸਤਿ ਸ਼੍ਰੀ ਅਕਾਲ।
ਠੀਕ ਠਾਕ, ਸਤਿ ਸ੍ਰੀ ਅਕਾਲ ਵੀਰੇ।
ਕਿਵੇਂ ਆ ਮਾਲ ਪਸ਼ੂ ਤੁਹਾਡਾ ਜੀ?
ਠੀਕ ਠਾਕ ਜੀ, ਵਧੀਆ ਵਧੀਆ।
ਤੇ ਕਿਹੜਾ ਪਿੰਡ ਆਪਣਾ?
ਬੁਰਜ ਢਿੱਲਵਾਂ ਜੀ।
ਤੇ ਆਪਣਾ ਨਾਮ ਕੀ ਆ?
ਕੇਵਲ ਸਿੰਘ ਹੈ ਜੀ।
ਕੇਵਲ ਸਿੰਘ। ਤੇ ਜ਼ਿਲ੍ਹਾ ਕਿਹੜੇ ਚ ਪੈ ਜਾਂਦਾ ਤੁਹਾਡਾ ਪਿੰਡ?
ਜ਼ਿਲ੍ਹਾ ਜੀ ਮਾਨਸਾ ਚ ਪੈਂਦਾ।
ਤੇ ਆਪਣੀਆਂ ਮਾੜੀਆਂ ਬੱਕਰੀਆਂ ਦਿਖਾਇਓ ਜੀ ਸਾਨੂੰ।
ਕਰੋ ਨੇੜੇ ਬਈ।
ਆਹ ਬੱਕਰੀ ਦੇਖ ਸਕਦੇ ਹੋ ਤੁਸੀਂ।
ਆ ਵੀ ਲਿਆਓ।
ਇਹ ਬਾਬਾ ਨਸਲ ਕਿਹੜੀ ਵੱਜਦੀ ਹੈ ਬੱਕਰੀਆਂ ਦੀ?
ਇਹ ਜੀ ਪਿਓਰ ਬੀਟਲ।
ਇਹ ਪਿਓਰ ਬੀਟਲ ਵੱਜਦੀ ਆ।
ਹਾਂਜੀ।
ਤੇ ਇਹਨੂੰ ਅੰਬਰਸਰੀ ਕਿਹਾ ਜਾਂਦਾ ਨਾ?
ਹਾਂ, ਅੰਬਰਸਰੀ।
ਇਹ ਆ ਕਿਹੜੇ ਰੰਗ ਚ ਆ ਗਈ ਬਾਬਾ ਬੱਕਰੀ?
ਇਹ ਲਾਲ ਡੱਬੀ ਹੈ ਜੀ।
ਇਹ ਲਾਲ ਡੱਬੀ, ਮਾੜੀ ਗਾਂਹ ਖਿੱਚੋ ਜੀ।
ਗਾਹਾਂ ਗਾਹਾਂ ਖਿੱਚ ਕੇ ਦਿਖਾ ਦੇ।
ਆਹ ਦੇਖ ਸਕਦੇ ਹੋ ਬੱਕਰੀ। ਤੇ ਕੱਲੀ ਕੱਲੀ ਬੱਕਰੀ ਦਿਖਾ ਦਿਓ ਬਾਬਾ ਜੀ ਸਾਨੂੰ ਹੁਣ। ਕੱਲੀ ਕੱਲੀ ਬੱਕਰੀ ਮਾੜੀ ਚੈੱਕ ਕਰਾ ਦਿਓ ਤੇ ਬੱਕਰੀਆਂ ਕੰਨੀ ਟੇਲ ਦਿਓ ਤੁਹਾਨੂੰ ਮਾੜੀ ਜੀ। ਆਹ ਕਿੰਨੇ ਦੰਦ ਆ ਬੱਕਰੀ ਬਾਬਾ ਜੀ? ਹਾਂ, ਕਿੰਨੇ ਦੰਦ ਆ?
ਪੂਰੇ ਦੰਦੀ ਹੈ ਜੀ।
ਪੂਰੇ ਦੰਦੀ ਆ।
ਹਾਂਜੀ।
ਤੇ ਬੱਕਰੀ ਕੰਨੀ ਦੇਖ ਸਕਦੇ ਆ। ਕਿਆ ਕੱਦ ਕੁੱਦ ਮਿਣਿਆ ਜੀ ਕੋਈ ਦਾ?
ਨਾ ਜੀ, ਕੱਦ ਕੁੱਦ ਤਾਂ ਆਪਾਂ ਕਦੇ ਮਿਣਿਆ
ਮਿਣਿਆ ਹੀ ਨਹੀਂ। ਤੇ ਬੱਕਰੀਆਂ ਕੰਨੀ ਨਿਗਾਹ ਮਰਵਾ ਦਿੰਦੇ ਆ ਕਿਹੜੇ ਤੁਹਾਡੇ ਸਾਰੀਆਂ ਕੰਨੀ। ਉਹ ਬੱਕਰੀਆਂ ਤੁਸੀਂ ਦੇਖ ਸਕਦੇ ਆ।
ਆ ਚਾਰ ਦੰਦ, ਚੌਕ ਦਾ ਇੱਕ ਦੰਦ ਚੱਕਾ ਹੀ ਹੈ ਜੀ ਇਹਨੇ, ਆਹ।
ਆਹ ਦੇਖ ਸਕਦੇ ਆ, ਪੂਰਾ ਡਬਲ ਕੱਦ ਆ ਹਨਾ। ਆਹ ਤੁਸੀਂ ਦੇਖ ਸਕਦੇ ਆ। ਕੋਈ ਬੱਚੇ ਬੁੱਚੇ ਲੈਣੇ ਹੋਣ ਬੱਕਰੀਆਂ ਦੇ ਬਾਬਾ ਬੀਟਲ ਦੇ, ਮਿਲ ਜਾਣਗੇ ਤੁਹਾਡੇ ਲਵੇ?
ਹਾਂਜੀ।
ਬੱਚੇ ਬੁੱਚੇ ਲੈਣੇ ਹੋਣ ਸ਼ੌਂਕ ਵਜੋਂ?
ਮਿਲ ਜਾਣਗੇ ਜੀ।
ਤੇ ਆਪਾਂ ਮੇਲੇ ਮੂਲਿਆਂ ਤੇ ਜਾਂਦੇ ਰਹਿੰਦੇ ਆ?
ਹਾਂਜੀ, ਬਹੁਤ ਜਾਂਦੇ ਆ।
ਬਸ ਠੀਕ ਹੈ ਜੀ। ਕਿਵੇਂ ਲੱਗੀ ਵੀਡੀਓ ਸ਼ੇਅਰ ਕਰ ਦਿਓ ਤੇ ਆਪਾਂ ਬੱਕਰੀਆਂ ਦੀ ਅਪਡੇਟ ਦਿੰਦੇ ਰਹਾਂਗੇ ਆਪਾਂ। ਤੇ ਬੱਕਰੀਆਂ ਕੰਨੀ ਨਿਗਾਹ ਮਾਰ ਦਿਓ ਮਾੜੀ ਜੀ। ਪਿੰਡ ਬੁਰਜ ਆ ਤੇ ਜ਼ਿਲ੍ਹਾ ਮਾਨਸਾ ਗਾ ਤੇ ਗੱਲਬਾਤ ਵੀ ਕਰ ਸਕਦੇ ਆ, ਕੋਈ ਸ਼ੌਂਕ ਵਜੋਂ ਮੇਮਣਾ ਲੈਣਾ ਹੋਵੇ। ਧੰਨਵਾਦ।